ਮੰਮੀ ਤੇਵਰ ਵੇਖਿਆ ਭਰਜਾਈ ਦੇ, ਬੜੇ ਮਾਨ ਤਾਨ ਨਾਲ ਤੁਸੀਂ ਸੱਦਿਆ ਸੀ ਵੀ ਇਹਦੀ ਮਾਂ ਨੂੰ ਸੱਦਦੀ ਆਪ ਆਉਂਦੀ। ਹਾਂ, ਬੜਾ ਮੂੰਹ ਸਾਰ ਸਾਰ ਕੇ ਮਾਂ ਇਹਦੀ ਗੱਲਾਂ ਕਰਦੀ ਹੁੰਦੀ ਸੀ। ਜਦੋਂ ਕੋਈ ਗੱਲਬਾਤ ਹੁੰਦੀ ਤੇ ਉਹਨੂੰ ਗਾੜੀ ਲਾ ਦਿੰਦੀ ਆ। ਇਹਦੀ ਹੈਨੀ ਵੱਟੀ ਵਾਹੁਣ ਵਾਲਾ ਕੋਈ ਵੀ ਉੱਥੇ, ਐਡੀ ਲੰਮੀ ਤੇ ਜ਼ੁਬਾਨ ਵਾ, ਮਾਂ ਆਉਂਦੀ ਆ। ਨਾਲੇ ਸਗੀ ਮਾਂ ਹੁੰਦੀ ਤੇ ਆਉਂਦੀ, ਮਤਰਾਈ ਨੂੰ ਕੀ ਲੋੜ ਸੀ ਆਉਂਦੀ? ਤੇ ਭਰਜਾਈ ਵੱਲ ਵੇਖਿਆ, ਮਾਸੀ ਜੀ ਏਦਾਂ ਤਾਂ ਨਹੀਂ ਨਾ ਕਰਨਾ ਚਾਹੀਦਾ, ਓਦਾਂ ਤਾਂ ਨਹੀਂ ਨਾ ਕਰਨਾ ਚਾਹੀਦਾ। ਮੈਂ ਤੇ ਫਿਰ ਕਿਹਾ, ਮੈਂ ਕਿਹਾ ਤੂੰ ਇਹ ਮਸਲਾ ਸੁਲਝਾਉਣਾ ਹੀ ਕਿ ਹੋਰ ਵਿਗਾੜਨ ਆਈ ਆ? ਕਿੱਡੀ ਅੱਗ ਲੱਗੀ, ਮਾੜਾ ਜਿਹਾ ਕਿਹਾ ਤੇ ਪਾ ਤੂੰ ਕੱਪੜੇ ਪਾ। ਗੱਲ ਸੁਣ ਲੈ ਹੁਣ ਮੇਰੀ ਬੰਦਿਆਂ ਨੂੰ, ਜੇ ਕਿਤੇ ਮੈਨੂੰ ਪਤਾ ਲੱਗ ਗਿਆ ਨਾ ਵੀ ਪਿੱਛੇ ਲੈਣ ਗਈ ਆ ਤੇ ਮੈਂ ਨਹੀਂ ਇੱਥੇ ਵੜਨਾ ਮੁੜ ਕੇ। ਇਹਨੂੰ ਕਿੱਦਾਂ ਪਤਾ ਲੱਗੂ? ਬਹਿ ਲੈਂਦੇ, ਮਹੀਨਾ ਬਹਿੰਦੀ, ਦਸ ਦਿਨ ਬਹਿੰਦੀ ਆ, ਤੂੰ ਇਹ ਕੋ ਕੀ ਕਰਾਉਣਾ ਸਾਰਾ ਦਿਨ ਤੇ ਚੌੜੀ।
ਮੈਂ ਕਿਹੜਾ ਜਾਣਾ ਲੈਣ, ਮੈਂ ਤੇ ਮਹਾਂ ਹੱਥ ਜੋੜ ਕੇ ਕੱਢੀ ਆ।
ਆਹੋ, ਗਈ ਕਿੱਦਾਂ?
ਆਹੋ,
ਸ਼ਰਮ ਨਾ ਆਈ ਆਪਣੇ ਬੂਹੇ ਬਾਹਰ ਪੈਰ ਪਾਉਂਦਿਆਂ ਨੂੰ?
ਕੋਈ ਨੀ, ਉਹ ਜਿਹੜੀ ਮੀਣੀ ਜੀ ਆ ਨਾ,
ਮੇਰੀਆਂ ਰੀਸਾਂ ਕਰਦੀ, ਮੈਂ ਤੇ ਮਜਬੂਰੀ ਨੂੰ ਬੈਠੀ ਹਾਂ ਆਣ ਕੇ।
ਭਰਜਾਈ ਵੀ ਜਿਹੜੀ ਆ ਨਾ ਦੋਗਲੀ ਆ।
ਦੋਗਲੀ ਆ,
ਜਦੋਂ ਉਹ ਬਾਹਰ ਚੱਲ ਜਾਂਦੀ ਉਹਦੀਆਂ, ਤੇ ਜਦੋਂ ਆ ਜਾਂਦੀ ਤੇ ਉਹਦੀਆਂ ਹੀ ਡੈ ਪੈਂਦੀ ਮੁੜ ਕੇ ਸਾਡੇ ਨਾਲ ਲੜਨ ਕਰਕੇ ਗੱਲ।
ਦੋਗਲੀ, ਮੈਂ ਤਾਂ ਕਹਿਣ ਡਈ ਦੋਗਲੀ ਆ।
ਆਹੋ,
ਜੇ ਤੂੰ ਆਈ ਹਾਂ ਤੇ ਸਾਰੀਆਂ ਗੱਲਾਂ ਉੱਲੀਆਂ ਪੁੱਲੀਆਂ ਛੱਡ, ਤੈਨੂੰ ਪਤਾ ਵੀ ਮੇਰੀ ਨਨਾਣ ਦੀ ਗਲਤੀ ਆ ਤੇ ਗਲਤੀ ਕਿੰਨੀ ਵੱਡੀ ਆ। ਤੇਰਾ ਕੰਮ ਹੀ ਉਹਨੂੰ ਸਮਝਾਉਣਾ, ਤੂੰ ਵਕੀਲਾਂ ਵਾਂਗੂ ਸਵਾਲ ਜਵਾਬ ਤੇ ਫਲਾਣਾ ਕੀ ਹੋਇਆ ਤੇ ਢਿੰਗਰਾ ਕੀ ਹੋਇਆ।
ਨਹੀਂ ਉਦੋਂ ਕਿੱਦਾਂ ਚੀਕਦੀ ਜਦੋਂ ਪੈਲੀਆਂ ਦਾ ਨਾਂ ਇਹ ਲੈਂਦੀ ਹੈਂ।
ਆਹੋ,
ਇਹ ਨਾ ਗੱਲ ਕਰ ਘੜੀ ਮੁੜੀ,
ਗੱਲ ਪਤਾ ਕੀ ਆ, ਦਵਿੰਦਰ ਆ ਬੜਬੋਲੀ, ਉਹ ਪੈਲੀ ਦਾ ਕਰਕੇ ਆਉਂਦੀ ਵੀ ਜਿਹੜੀ ਪੈਲੀ ਹੱਥ 'ਚ ਹੈਗੀ ਕਿਤੇ ਇਹ ਨਾ ਨਿਕਲ ਜੇ।
ਉਹ ਵੀ ਚਾਲ ਤੇ ਹੀ ਆ।
ਜਿੱਦਣ ਕਿਤੇ ਪੈਲੀ ਉਹਨਾਂ ਦੇ ਨਾਂ ਕਰ, ਜਿੱਦਣ ਕਿਤੇ ਪੈਲੀ ਇਹਨੇ ਉਹਨਾਂ ਦੇ ਨਾਂ ਕਰਤੀ ਨਾ, ਇੱਥੇ ਵੜ ਵੀ ਜਾਊ ਮੁੜ ਕੇ ਤੇ ਗੱਲ ਕਰੀ।
ਉਹ ਦਾਤ ਇਹ ਬੁੱਢੀ ਬਹੁਤ ਖਤਰੀ, ਉਹ ਦਾਤ ਆ ਜੇ ਕੋ ਲੈਣਾ ਨਾ ਮਤਲਬ ਤਾਂ ਆਉਂਦੀ ਇਹਦੇ ਮਗਰ।
ਉਹ ਉਹੀ ਗੱਲ, ਮਤਲਬ ਦੀਆਂ ਤੇ ਗੱਲਾਂ ਸਾਰੀਆਂ, ਮਤਲਬ ਦੀਆਂ ਤੇ ਗੱਲਾਂ।
ਆਹੋ,
ਕਿੱਦਾਂ ਮੰਮੀ ਤੇ ਪੇਠਿਆਂ ਤੈਨੂੰ ਧੱਫਾ ਮਾਰ ਕੇ ਗਈ, ਮੈਨੂੰ ਅੱਗ ਬੜੀ ਲੱਗੀ ਸੀ ਵੇਖ ਕੇ, ਜੀ ਤੇ ਕਰਾਂ ਤੇ ਜਰੂਟਣੀਆਂ ਜਿਹੀਆਂ ਫੜ ਕੇ ਘੁਮਾਦਾ।
ਜੇ ਉਹ ਨਾ ਨਾ ਇੱਥੇ ਹੁੰਦੀ ਇਹਦੀ ਭਰਜਾਈ ਤੇ ਵਾਹ ਮੈਂ ਮੀਟਿੰਗਾਂ ਦੀਆਂ ਫੇਰ ਦੇਣੀਆਂ ਸੀ।
ਹਾਂ,
ਜਿੱਦਾਂ ਇਹਨੇ ਮੈਨੂੰ ਤਾਂ ਮਾਰਿਆ ਨਾ ਹੱਥੜਾ ਏਡਾ ਜ਼ੋਰ ਨਾਲ, ਮੇਰੇ ਮੌਰ ਦੁਖਣ ਡਿਆ ਜੇ।
ਹੱਕ ਮਾਰਿਆ ਤੇ ਭਰਜਾਈ ਦੇ ਮੂੰਹੋਂ ਨਿਕਲਿਆ ਇੱਕ ਵਾਰ ਵੀ ਵੀ ਤੂੰ ਕੀ
ਆਪੇ ਇਹ ਕੀ ਕੀਤਾ?
ਮੰਮੀ
ਕੀਤਾ ਜਾਂ ਤੇਰਾ ਹੱਕ ਬਣਦਾ ਜਾਂ ਨਹੀਂ ਬਣਦਾ। ਕੀ ਆ,
ਗੱਲਾਂ ਕਰੀ ਜਾਂਦੇ ਤੇ ਭਾਪੇ ਦਾ ਫੋਨ ਆਉਣ ਡਿਆ ਈ। ਉਹ ਉਹ ਕਹਿੰਦਾ ਬੰਦਿਆਂ ਵਾਂਗੂ ਸ਼ਾਮਾਂ ਨੂੰ ਮੈਨੂੰ ਇੱਥੇ ਚਾਹੀਦੇ ਨੇ ਤੇ ਮੈਂ ਆ ਜਾਣਾ ਇੱਥੇ ਤੁਹਾਡੇ ਮਗਰ।
ਕੀ ਆਂਦੇ ਆ? ਅੱਜ ਦੀਆਂ ਤੇ ਸ਼ਾਮਾਂ ਪਈਆਂ ਵਾ, ਹਵਾ ਉੱਡ ਕੇ ਆ ਜਾਈਏ ਕਹਿ।
ਬੜਾ ਗੁੱਸੇ 'ਚ ਸੀ, ਪਿੱਛੇ ਬੁੜੀ ਪੰਪ ਦੇਣ ਡਈ ਸੀ।
ਤੇ ਉਹ ਠੰਡੇ ਕਿੱਦਣ ਸੀ? ਉਹ ਤੇ ਬਾਰਾਂ ਮਹੀਨੇ ਗੁੱਸੇ 'ਚ ਹੀ ਰਹਿੰਦੇ ਆ। ਚੱਲ ਜਾਂਗੇ ਸਵੇਰੇ ਸਵਾਤੇ। ਇੰਨੀ ਸਿਰ ਖਪਾਈ ਕੀਤੀ, ਹੁਣ ਮੇਰੇ ਕੋਲ ਨਹੀਂ ਆਪ ਲਿਜਾਇਆ ਜਾਂਦਾ।
ਤੇ ਮੈਂ ਭੁੱਖ ਲੱਗੀ ਆ, ਬਣਾਓ ਕੋ ਖਾਣ ਪੀਣ ਨੂੰ।
ਗੱਲਾਂ ਵੇਖ ਲੈ ਮੰਮੀ ਇਹਨਾਂ ਦੀਆਂ, ਸੂਰਜ ਤੋਂ ਡੁੱਬਣ ਵਾਲਾ ਵਾ ਤੇ ਸ਼ਾਮਾਂ ਤੱਕ ਇੱਥੇ ਹੋਣੇ ਚਾਹੀਦੇ।
ਕਦੋਂ ਕਦਾ ਆਇਆ ਫੋਨ?
ਮੈਂ ਆਇਆ ਸੀ, ਮੈਂ ਅੰਦਰੋਂ ਆਇਆ, ਮੈਂ ਪੁੱਛਦਾ ਮੈਂ।
ਤੇ ਤੂੰ ਕੀ ਕਿਹਾ ਫਿਰ? ਹਾਂ, ਪੁੱਛਿਆ ਸਿੱਧਾ ਕਹਿਣਾ ਵੀ ਪਾਪਾ ਅੱਜ ਤੇ ਸ਼ਾਮਾਂ ਪਈਆਂ, ਸਵੇਰੇ ਆ ਜਾਂਗੇ।
ਤੂੰ ਕਹਿ ਲਾ ਲਾਵਾਂ ਕਰਾਵਾਂ ਗੱਲ ਫੇਰ।
ਨਹੀਂ, ਮੈਂ ਨਹੀਂ ਕਰਨੀ। ਆ
ਹਾਏ, ਤੁਸੀਂ ਤਾਂ ਕਿਤੇ ਮਾਂ ਪੁੱਤ ਐਂ ਡਰਦੇ ਆ ਜਿੱਦਾਂ ਕਿਤੇ।
ਏਦਾਂ ਇਹਦੀ ਨਹੀਂ, ਏਦਾਂ ਇਹਦੀ ਜ਼ੁਬਾਨ ਬੜੀ ਚੱਲਦੀ ਆ। ਇਹ ਖੋਤੇ ਜਿੱਦਾਂ ਤੈਨੂੰ ਨੀ ਦਿਖਣ ਡਿਆ ਵੀ ਸ਼ਾਮਾਂ ਤੇ ਪੈ ਗਈਆਂ।
ਓਏ ਉਹ ਛੱਡੋ, ਸ਼ਾਮਾਂ ਪੈ ਗਈਆਂ, ਤੁਹਾਨੂੰ ਦੇਖਦਾ ਸਵੇਰ ਦੇ ਸਵੇਰ ਦਾ ਭੁੱਖਾ ਮੈਂ,
ਚੱਲ ਕੋਈ ਨਹੀਂ, ਸਵੇਰੇ ਸਵਖਤੇ ਚੱਲ ਜਿਓ।
ਹਾਂ,
ਉਹੀ ਮੂਲੀਆਂ ਵਾਲੇ ਪਰੌਂਠੇ ਖਾਦੇ ਸੀ ਦੋ।
ਤੈਨੂੰ ਆਪਣੇ ਖਾਣ ਦੀ ਪਈ ਤਾਂ ਲੜਾਈ ਕਪੱਤ ਪਿਆ।
ਬਣਾ ਕੋ ਉੱਠ ਕੇ।
ਨਾਲੇ ਮੇਰੀ ਗੱਲ ਸੁਣ
ਕੌਣ?
ਤੂੰ ਹੋਰ ਕੌਣ?
ਮੈਂ ਬਣਾਵਾਂ?
ਮੰਮੀ, ਇਹਨੂੰ ਵੀ ਥੋੜ੍ਹਾ ਜਿਹਾ ਸਮਝਾ, ਇਹਦਾ ਕੋਈ ਮਤਲਬ ਨਹੀਂ ਉਹਦੇ ਮੁੱਕੀਆਂ ਮਾਰਦਾ। ਜਦੋਂ ਕੋਈ ਗੱਲ ਹੁੰਦੀ ਗਾਂਹ ਹੋ ਹੋ ਮੁੱਕੀਆਂ ਮਾਰ।
ਇਹ ਨਹੀਂ ਹਟਦਾ, ਤੂੰ ਵੀ ਗੁੱਸਾ ਕਰਦੀ ਆ ਜਦੋਂ ਮੈਂ ਆਖਾਂ
ਨਹੀਂ, ਇੰਨੀ ਕੁ ਗੱਲ ਦੀ ਗਲੈਨ ਬਣ ਜਾਂਦੀ। ਹੁਣ ਤੂੰ ਸਿਆਣਾ ਹੋਇਆ ਵਾ, ਤੇਰਾ ਕੀ ਮਤਲਬ ਇਹਨੂੰ ਮੁੱਕੀਆਂ ਮਾਰਨ ਦਾ?
ਕਿੱਦਾਂ ਲੱਤਾਂ ਨਹੀਂ ਮਾਰਦੀ? ਪੁੱਛ ਰਿਹਾ ਇਹਨੂੰ, ਲੱਤਾਂ ਕਿੱਦਾਂ ਤਾਂ ਉਹ ਮਾਰਦੀ।
ਲੱਤ
ਵੀ ਉਹਦੇ ਉਹ ਉਹ ਮਾਰ ਲਿਓ ਤੇ ਹੈ ਹੀ ਸ਼ੈਤਾਨ, ਤੂੰ ਕਾਹਨੂੰ ਮਾਰਨੀਆਂ ਸੀ?
ਲੱਤ ਤੇ ਉਹਨੇ ਮਾਰੀ ਪਹਿਲਾਂ, ਉਹਦੀ ਅਕਲ ਤੇ ਇਦਾਂ ਦੀ ਆ, ਪਰ ਹੁਣ ਕੀ ਕਰੀਏ, ਚੁੱਪ ਕੀਤੇ ਰਹੀਦਾ ਹੀਦਾ ਵਾ।
ਪੁੱਤ ਇੱਕ ਸ਼ਦਾਈ ਹੋ ਜੇ ਨਾ, ਇੱਕ ਸ਼ਦਾਈ ਹੋ ਜੇ ਤੇ ਨਾਲ ਹੋ ਨਹੀਂ ਜਾਈਦਾ।
ਆਹ
ਉਹ ਦਫਾ ਕਰੋ ਉਹਨੂੰ, ਮੇਰੀ ਗੱਲ ਸੁਣੋ, ਬਣਾ ਕੁਛ ਯਾਰ, ਭੁੱਖ ਲੱਗੀ ਆ
ਆ ਇੰਨੇ ਬਣਾਉਣਾ, ਮੈਂ ਬਣਾਉਣਾ ਦੱਸ।
ਲੈ ਮੰਮੀ, ਸਵੇਰ ਦਾ ਤਾਂ ਖਪਾ ਖਪਾ ਕੇ ਤੁਸੀਂ ਮੈਨੂੰ ਘਰੇ ਮਾਰਤਾ, ਹੁਣ ਇੰਨੇ ਬਣਾਉਣਾ ਮੇਰੇ ਕੋਲ ਨੀ ਕੱਖ ਵੀ ਬਣਨਾ। ਮੈਂ ਹੁਣ ਰਾਤ ਦੀ ਰਾਤ ਤੇਰੇ ਕੋਲ ਵਾਂ, ਖਵਾਲ ਲਾ ਜੋ ਖਵਾਲਣਾ
ਹਾਏ ਮੈਂ ਮਰ ਜਾ ਭੈਣਾ, ਕਿੰਨੇ ਬਣਾਉਣਾ ਵਾ?
ਤੂੰ, ਤੈਨੂੰ ਕੀ ਗੱਲ
ਮੈਨੂੰ, ਭੁੱਖ ਲੱਗੀ, ਪਖੰਡ ਜੇ ਨਾ ਕਰੋ।
ਜਾ ਮੁੰਡੇ ਨੂੰ ਬਣਾ ਕੇ ਦੇ ਕੋ ਉੱਠ ਖਲੋ।
ਮੰਮੀ ਏਦਾਂ ਰੁਪਈਏ ਪੰਜਾਹ ਦੇ ਦੇ, ਬਰਗਰ ਖਾਊਗਾ ਉੱਥੇ।
ਹਾਏ ਮੈਂ ਮਰ ਜਾ ਕੁੜੇ, ਉਹ ਤਾਂ ਬਰਗਰ ਖਾਊ ਤੇ ਆਪਾਂ ਦੋਵੇਂ।
ਆਪਾਂ ਦੋਵੇਂ ਅਜੇ ਕਹਿੰਦੀ ਹੁਣੇ ਖਾ ਲੈਣੀਆਂ, ਲਾ ਲਾਂਗੇ ਜਦੋਂ ਨੂੰ ਖਾਣੀਆਂ ਵਾ। ਤੈਨੂੰ ਦੁਪਹਿਰੇ ਫਿਕਰ ਪੈ ਗਿਆ ਵਾ। ਉਹਨੂੰ ਭੁੱਖ ਲੱਗੀ, ਨਿਆਣਾ, ਉਹਦਾ ਖਾਣ ਪੀਣ ਚ ਧਿਆਨ, ਉਹਨੂੰ ਰੋਟੀ ਦੀ ਨੀ ਭੁੱਖ, ਉਹਨੂੰ ਬਾਹਰ ਦੁਕਾਨਾਂ ਦੀਦੀਆਂ ਵਾ, ਉਹ ਤਾਂ ਹੀ ਆਉਣ ਡਿਆ।
ਉਹ ਤਾਂਹੀਓ ਆਉਂਦਾ ਹੋਣਾ ਪੇਰ ਪੇਰ। ਚੱਲ ਦਿੰਨੀ ਆ ਮੈਂ ਪੰਜਾਹ ਰੁਪਈਏ ਤੋਂ ਬਾਹਰੋਂ ਖਾਇਆ ਫਿਰ।
ਮੈਂ ਕਿਹਾ ਜੋਬਨ ਨੇ ਪੁੱਛਿਆ ਤੇ ਉਹਨੂੰ ਕੀ ਦੱਸਣਾ?
ਉਹਨੂੰ ਕੀ ਦੱਸਣਾ ਹੁਣ, ਦੱਸਦੀ ਕਿ ਕਰਤੂਤਾਂ ਉਹਦੀਆਂ ਦੱਸਣਾ ਤੂੰ ਕੀ ਹੁਣ।
ਲੈ ਆ ਹੀ ਗਿਆ, ਚੁੱਪ ਕਰ।
ਲੈ, ਆ ਹੀ ਗਿਆ ਈ।
ਕਿੱਥੋਂ ਆਇਆ ਵਾ? ਤੈਨੂੰ ਡੀਕਣ ਡਿਆ ਇੰਨੇ ਚਿਰ ਦੇ। ਕਿੱਥੇ ਜਾ ਕੇ ਬਹਿ ਹੀ ਜਾਨਾ ਬਸ, ਜਿੱਥੇ ਜਾਂਦਾ ਤੇ ਘਰ ਦਾ ਚੇਤਾ ਹੀ ਭੁਲਾ ਜਾਂਦਾ ਮਗਰੋਂ।
ਓਦਾਂ ਨਾ ਓਦਾਂ ਨਾ ਉਹ ਸਾਨੂੰ ਭਾਵੇਂ ਇੱਥੇ ਫੇਰ ਮਧੋਲ ਮਧੋਲ ਮੈਨੂੰ ਮਾਰ ਜਾਂਦੀ, ਤੇ ਇਹ ਵੇਖ ਲਾ ਮਨ ਮਰਜ਼ੀ ਨਾਲ ਘਰ ਵੜਦਾ ਈ।
ਇੰਨਾ ਇੰਨਾ ਕੋ ਹੋ ਗਿਆ, ਤੇਰਾ ਕੋਈ ਅਤਾ ਪਤਾ ਨਹੀਂ ਹੁੰਦਾ।
ਹੁਣ ਕੀ ਹੋਇਆ?
ਹੁਣ ਆਖੀ ਇਹਦੀ ਭਰਜਾਈ ਆਈ ਸੀ ਤੇ ਉਹ ਗੱਲ ਤੇ ਸੁਣ, ਉਹਨੇ ਸਾਡੀ ਇੱਕ ਨਹੀਂ ਸੁਣੀ, ਤੇਰੇ ਸਾਹਮਣੇ ਹੀ ਕਿੱਦਾਂ ਬੋਲਣ ਡਈ, ਇੱਕੋ ਹੀ ਗੱਲ ਤੇ ਅੜੀ ਆਈ।
ਉਹ ਤੇ ਪਤਾ ਮੈਨੂੰ।
ਤੇਰਾ ਫਰਜ਼ ਨਹੀਂ ਬਣਦਾ ਵੀ ਤੂੰ ਦਵਿੰਦਰ ਏਦਾਂ ਚੋਰੀ ਕਿਉਂ ਕੀਤੀ ਘਰ ਦੇ ਵਿੱਚ? ਪਾ ਲੀੜੇ ਤੇ ਚੱਲੀਏ, ਪਾ ਲੀੜੇ ਚੱਲੀਏ, ਜਿੱਤਾਂ ਕਿਤੇ ਬਹੁਤ ਉੱਥੇ ਕੰਪੈਨਾਂ ਚੱਲਣ ਡਈਆਂ ਉਹਨਾਂ ਦੀਆਂ, ਤੇ ਬਾਲ ਕੇ ਖਵਾਲ ਹੀ ਲੈਣਾ।
ਨਹੀਂ ਇਹ ਲਾਗੋ ਦਬ ਦਬ ਦੌੜ ਕੇ ਬਹਿ ਜਾਂਦਾ ਹੋਰ ਪੰਜ ਮਿੰਟ।
ਆਹੋ, ਹੁਣ ਗੱਲ ਸੁਣ ਲੈ ਮੇਰੀ, ਮੈਂ ਤੇ ਸਵੇਰੇ ਚੱਲ ਜਾਣਾ ਈ ਓ। ਜਿਹੜੇ ਹਿਸਾਬ ਨਾਲ ਇਹ ਗਈ, ਇਹਦਾ ਹੱਕ ਬਣਦਾ। ਮੰਮੀ ਨੂੰ ਵੀ ਮੈਂ ਕਹਿ ਤਾ ਤੇ ਤੂੰ ਵੀ ਸੁਣ ਲਾ, ਲੈਣ ਨੀ ਉਹ ਜਾਣਾ। ਜੇ ਇੱਕ ਵਾਰੀ ਲੈਣ ਚੱਲ ਗਿਆ ਨਾ, ਇਹਨੇ ਤੀਜੇ ਦਿਨ ਤਿਆਰ ਹੋ ਕੇ ਤੁਰ ਪਿਆ ਕਰਨਾ ਵੀ ਆਪੇ ਪਿੱਛੇ ਆਊਗਾ। ਇਹ ਗਲਤੀ ਕਦੀ ਨਾ ਕਰੀ, ਤੈਨੂੰ ਮੈਂ ਦੱਸਿਆ ਹੀ ਓ। ਇਹਦੀ ਜੁਰਤ ਕਿੱਦਾਂ ਪਾਈ ਤੇਰੇ ਪੁੱਛੇ ਬਗੈਰ ਬੂਹਿਓਂ ਬਾਹਰ ਪੈਰ ਪਾਉਣ ਦੀ? ਚੰਗੀ ਲੱਗੀਦਾ ਏਦਾਂ? ਘਰਾਂ ਦੇ ਵਿੱਚ ਸੌ ਗੱਲਾਂ ਹੋ ਜਾਂਦੀਆਂ ਵਾ, ਨਾਲੇ ਕੀ ਆਂਦੇ ਹੁੰਦੇ ਚੋਰ ਤੇ ਨਾਲੇ ਚਤਰ। ਨਾਲੇ ਤੂੰ ਏਡੀ ਵੱਡੀ ਗਲਤੀ ਕੀਤੀ ਤੇ ਨਾਲੇ ਤੇਰਾ ਗੁੱਸਾ ਸਿਰ ਦੇ ਉੱਤੋਂ ਦੀ,
ਨਹੀਂ ਭੈਣ, ਜਦੋਂ ਸਾਰੀਆਂ ਗਲਤੀਆਂ ਮੰਨ ਗਈ ਆ ਮਾਤਾ, ਤੂੰ ਨਹੀਂ ਬੋਲਦੀ, ਘਰ ਦੀ ਆ ਮੇਰੀ।
ਤੇ ਤੇਰੀ ਰਹਿਣੀ ਘਰ ਦੀ।
ਲੈ ਇਹਨੇ ਭੈਣਾ ਸਵੇਰੇ ਹੀ ਚੱਲ ਜਾਣਾ, ਤੂੰ ਗਈ ਤੇ ਇਹਨੇ ਵੀ ਚੱਲ ਜਾਣਾ ਵਾ, ਤੂੰ ਵੇਖੀ ਸਹੀ।
ਹੈ ਮੈਂ ਜਾਣਾ ਨਹੀਂ?
ਮੈਨੂੰ ਦੱਸ ਦੇਈਂ ਜੇ ਕਿਤੇ ਜਾਊਗਾ ਇੱਕ ਵਾਰੀ ਤੇ ਵੇਖੀ ਇਹਨੂੰ
ਆਹੋ
ਕਿਉਂ ਜਾਣਾ ਕਿਉਂ ਨਹੀਂ ਮੈਂ?
ਮੈਂ ਦੱਸਦੀ। ਹਾਏ ਰੱਬਾ, ਤਾਂ ਹੀ ਤੇਰੇ ਵਰਗੇ ਬੰਦਿਆਂ ਦੇ ਘਰ ਨਹੀਂ ਉਹ ਤੁਰਦੇ।
ਲੋਕੀ ਆਂਦੇ ਜਨਾਨੀਆਂ ਦੀ ਮੱਤ ਗੁੱਤ ਪਿੱਛੇ ਹੁੰਦੀ, ਮੈਨੂੰ ਤਾਂ ਲੱਗਦਾ ਤੇਰੀ ਪਿੱਛੇ ਆ।
ਨਹੀਂ, ਮੇਰੀ ਨਹੀਂ, ਤੇਰੀ ਪਿੱਛੇ ਆ।
ਤੈਨੂੰ ਪੁੱਛਿਆ ਉਹਨੇ? ਪੁੱਛਿਆ ਉਹਨੇ? ਇਹ ਕਾਹੇ ਜੋਗਾ ਹੈ ਨਹੀਂ ਉਹ, ਜਦੋਂ ਉਹਨੇ ਟੁੰਬਾ
ਪੁੱਛਿਆ ਤੇ
ਤਾਈਆਂ ਭੂਏ ਚੜਦੀ ਉਹ।
ਕੱਢੀਆਂ ਤੇ ਫੜ ਕੇ ਫੰਡੀਆਂ ਘਮਾਉਂਦਾ ਨਾ ਇੱਕ ਵਾਰੀ ਤੈਨੂੰ ਪੁੱਛਦਾ ਵੀ ਕਿੱਦਾਂ ਕੱਢਿਆ ਮਾਤਾ ਦਾ ਸੋਨਾ, ਤੇ ਆਪੇ ਅਕਲ ਟਿਕਾਣੇ ਆ ਜਾਂਦੀ।
ਉਹਨੇ ਇਹਦਾ
ਸੋਨੇ ਦੀ ਗੱਲ ਨਿਬੇੜੋ।
ਹਾਂ।
ਕੋਈ ਗੱਲ ਨਹੀਂ, ਕੱਢਿਆ, ਗਲਤੀ ਮੰਨ ਗਈ ਉਹ।
ਮੰਨ ਗਈ ਤੇ ਮੈਂ ਘਰੋਂ ਬਾਹਰ ਪੈਰ ਪਾਉਣ ਦਾ ਕੀ ਮਤਲਬ ਸੀ?
ਹਾਂ।
ਭਰਜਾਈ ਉਹਦੀ, ਚੱਲ ਦਵਿੰਦਰ ਪਾ ਕੱਪੜੇ ਚੱਲੀਏ। ਕੀ ਸਾਬਤ ਕਰਨਾ ਚਾਹੁੰਦੀ ਸੀ ਵੀ ਅਸੀਂ ਝੂਠ ਬੋਲਦੀਆਂ, ਦਵਿੰਦਰ ਸੱਚੀ ਆ?
ਨਹੀਂ
ਮਤਲਬ ਕੀ ਹੈ ਗੱਲ ਦਾ?
ਭੈਣ, ਮੇਰੀ ਇੱਕ ਗੱਲ ਸੁਣ, ਮੈਂ ਸਾਰਾ ਦਿਨ ਬਾਹਰ ਰਹਿਣਾ, ਸਾਡੇ ਘਰ ਕਲਾ ਰਹਿੰਦੀ ਆ, ਇਹਦੇ ਨਾਲ ਤੇਰੇ ਨਾਲ। ਮੈਨੂੰ ਇਹ ਨਹੀਂ ਸਮਝ ਆਉਂਦੀ ਕਦੋਂ ਮੁੱਕਣੀ ਕਲਾ। ਜੇ ਉਹ ਗਈ ਆ।
ਜਦੋਂ ਤੂੰ ਸਿਆਣਾ ਬਣ ਗਿਆ, ਜਦ ਤੈਨੂੰ ਅਕਲ ਆ ਗਈ, ਉਦੋਂ ਆਪੇ ਮੁੱਕ ਜਾਣੀ ਕਲਾ।
ਨਹੀਂ, ਉਹ ਗਈ ਆ, ਚੰਗੇ ਲੱਗੀ ਦਾ ਉੱਥੇ?
ਇਹ ਤਾਂ ਉਹਨੂੰ ਸੋਚਣਾ ਚਾਹੀਦਾ ਸੀ ਨਾ।
ਉਹਨੇ ਪਤਾ ਨਹੀਂ ਕੀ ਕੀ ਮਾਤਾ ਗੱਲਾਂ ਕਰਨੀਆਂ ਉੱਥੇ ਜਾ ਕੇ।
ਤੇ ਕਰਦੀ ਰਵੇ, ਜਿੰਨਾ ਕੋ ਕਰਨੀਆਂ ਵੀ ਉਦਾਂ ਦਾ ਹੀ ਆ।
ਤੇ ਕਰੇ ਸਾਨੂੰ ਡਰ ਵਾ ਦੱਸ, ਇੰਨਾ ਡਰਨ ਡਿਆ ਤੂੰ।
ਹਾਂ।
ਮੇਰੀ ਗੱਲ ਸੁਣ, ਤੂੰ ਵੀ ਥੋੜਾ ਠੰਡੀ ਸੁਭਾਅ ਨਾਲ ਸੋਚਿਆ ਕਰ।
ਨਹੀਂ ਤੈਨੂੰ ਉਹ ਤਾਂ ਕੀੜੀਆਂ ਲੜਦੀਆਂ, ਤੂੰ ਨੱਠ ਗਿਆ ਸੀ ਦਵਾ ਦਵ ਉੱਠ ਕੇ,
ਭਰਾਵਾ ਅਸੀਂ ਤੇ
ਮੈਂ ਅੱਡੇ ਨੂੰ ਚੱਲ ਗਿਆ ਸੀ।
ਤੂੰ ਤਾਂ ਬੈਠਾ ਰਹੀ ਨਾ।
ਮੇਰੀ ਗੱਲ ਸੁਣ, ਅਸੀਂ ਠੰਡੇ ਸੁਭਾਅ ਨਹੀਂ ਸੀ, ਅਸੀਂ ਕੋਈ ਆਂਢ ਗੁਆਂਢ ਨਹੀਂ ਗੱਲ ਕੀਤੀ, ਕਿਸੇ ਨੂੰ ਨਹੀਂ ਦੱਸਿਆ।
ਇਹਨੇ ਪੁੱਛ ਕਿੱਡੇ ਜ਼ੋਰ ਨਾਲ ਮੇਰੇ ਦਵੱਥੜਾ ਮਾਰਿਆ ਉਹਨੇ।
ਮੰਮੀ ਤੇ ਹੱਥ ਚੁੱਕਿਆ ਆਪਣੀ ਭਰਜਾਈ ਦੇ ਬੈਠਿਆਂ, ਚੰਗੀ ਲੱਗੀ ਦਾ?
ਨਹੀਂ, ਤੁਸੀਂ ਜਿਹੜਾ ਜਲੂਸ ਕੱਢਿਆ ਉਹ ਉਹਦਾ।
ਅਸੀਂ ਕਾਹਦਾ ਜਲੂਸ ਕੱਢਿਆ?
ਹਾਂ,
ਵੇਖ ਲੈ ਲੈ।
ਕਾਹਦਾ?
ਆਪਣੇ ਮੁੰਡੇ ਨੂੰ ਪੁੱਛ।
ਉਹਨੂੰ ਕੀ ਪੁੱਛਣਾ ਨਿਆਣੇ ਨੂੰ, ਮੈਨੂੰ ਪੁੱਛ ਤੂੰ।
ਹਾਂ, ਇੱਥੇ ਬੰਦ ਬੰਦ ਕੇ ਉਹਨੂੰ ਪਤਾ ਕੀ ਕੀ ਕੀਤਾ ਕਰਦੇ ਰਹੇ ਤੁਸੀਂ।
ਕਿ ਤੇ ਨਹੀਂ ਬੰਨਣਾ, ਤੇਰੇ ਵਰਗੇ ਤੇ ਨਿੱਕੇ ਨਿੱਕੇ ਟੋਟੇ ਕਰਦੇ ਨਹੀਂ ਉਹਨੇ ਸੁੱਤੇ ਪਏ ਨੇ, ਜਿੱਦਾਂ ਦੀ ਉਹਦੀ ਹਾਲਤ ਹੋ ਗਈ। ਉਹ ਸਾਡੇ ਕੰਮ ਆ ਮਾਵਾਂ ਧੀਆਂ ਦਾ, ਦਸ ਹਜ਼ਾਰ ਲਾ ਕੇ ਤੇ ਉਹਨੂੰ ਕਿਤੇ ਸੁਰਤ ਚ ਲਿਆਂਦਾ ਤੇ ਅੰਤਰੀ ਨੇ ਹੱਥ ਚੁੱਕ ਲਈ ਸੁਰਤ ਚ ਆਉਂਦੀ ਸਾਰ।
ਨਹੀਂ, ਉਹਦੀ ਭਰਜਾਈ ਆਈ ਸੀ, ਸਾਰੀ ਗੱਲ ਵਧੀਆ ਕੀਤੀ ਉਹਨੇ।
ਆਈ ਨੀ, ਸੱਦੀ ਹੀ, ਸੱਦੀ ਹੀ।
ਜੋ ਜੋ ਵੀ ਹੈਗਾ ਸੀ।
ਫਿਰ ਉਹਨੇ ਕੀ ਕਰਤੂਤ ਕੀਤੀ, ਨਾਲ ਲੈ ਕੇ ਗਾਂਹ ਗਈ, ਇੱਥੇ ਭਾਲਦੀ ਤੇ ਉਹਨੂੰ ਕਹਿੰਦੀ ਵੀ ਪੁੱਤ ਤੇਰੀ ਗਲਤੀ ਆ, ਤੂੰ ਕਿਉਂ ਸੋਨਾ ਕੱਢਿਆ?
ਗਲਤੀ ਜਦੋਂ ਮੰਨ ਹੀ ਗਈ ਤੇ ਹੋਰ ਕੀ ਗਲਤੀ ਮੰਨੀ ਉਹ?
ਜਾ ਜੋਬਨ ਜਾ, ਜਾ ਬਾਹਰੋਂ ਆਇਆ ਵਾ, ਪਾਣੀ ਪੀ ਠੰਡਾ। ਮੰਮੀ ਇਹਦੇ ਨੀ ਦਿਮਾਗ 'ਚ ਕੋਈ ਗੱਲ ਬਹਿਣ ਡਈ ਆ।
ਨਹੀਂ ਨਹੀਂ, ਇਹਦੇ ਵੱਸ ਵਾਲੀ ਗੱਲ ਨਹੀਂ ਰਹੀ।
ਆ ਇਹਦੇ ਵੱਸ ਵਾਲੀ ਗੱਲ ਨਹੀਂ ਆ। ਜਾ ਪਾਣੀ ਧਾਣੀ ਪੀ।
ਜਾ ਭਰਾ ਤੂੰ ਵੀ ਚੱਲ ਜਾ, ਉੱਥੇ ਚੱਲ ਜਾ ਤੂੰ, ਤੂੰ ਵੀ ਚੱਲ ਜਾ ਜਾ।
ਆ ਹੱਦ ਹੋ ਗਈ ਆ ਤਾਂ ਤੁਹਾਡੇ ਵਾਲੀ।
ਕਿੱਥੇ ਚੱਲ ਜਾ?
ਮੈਂ ਤਾਂ ਆਪਣੀਆਂ ਦੋ ਟਿੱਕੀਆਂ ਪਕਾ ਕੇ ਖਾ ਹੀ ਲੈਣੀਆਂ ਧੀਏ, ਤੂੰ ਵੀ ਚੱਲ ਸਵੇਰੇ। ਹਾਂ।
ਮੰਮੀ ਆ ਕਿੱਦਾਂ ਦੀ ਗੱਲ ਹੋਈ?
ਵੇਖਿਆ ਭਾਬੀ ਮੁੰਡੇ ਦੇ ਲੱਛਣ, ਐਦਾਂ ਹੀ ਕਰਦਾ ਈ ਉਹ। ਜੇ ਬੈਠਿਆਂ ਖਲੋਤੇ ਐਦਾਂ ਕਰਦਾ ਤਾਂ ਮਗਰੋਂ ਕਿੰਨਾ ਤੰਗ ਕਰਦਾ ਵਾ। ਆਹ ਦੇ ਦੇ, ਆਹ ਦੇ ਦੇ, ਮੁੱਕੀਆਂ ਹੀ ਮਾਰੀ ਜਾਊਗਾ। ਕਿਤੇ ਅਕਲ ਤੇ ਕਿਤੇ ਮਾਸਾ ਜਿੰਨੀ ਨਹੀਂ ਦਿੱਤੀ ਉਹਨੇ।
ਮੈਂ ਤੇ ਆਪ ਵੇਖ ਕੇ ਹੈਰਾਨ ਹੋ ਗਈ ਆ ਵੀ ਸਿਆਣਾ ਬਿਆਣਾ ਵਿਆਹੁਣ ਜੋਗਾ ਹੋਇਆ ਈ ਤੇ ਕਿਤੇ ਅਕਲ ਉਹਨੂੰ ਭੋਰਾ ਨਹੀਂ ਆ, ਕਿੱਦਾਂ ਉਹਦੇ ਨਾਲ ਗੁਜ਼ਾਰਾ ਕਰਨ ਡਈਆਂ ਵਾ।
ਤੇਰੇ ਸਾਹਮਣੇ ਹੀ ਪਿੱਛੇ ਦਿਆਂ ਨੇ ਮਿਹਣੇ ਮਾਰੀ ਜਾਂਦੀ ਸੀ, ਕੂਲਰ ਲਾ ਲਾ, ਕੂਲਰ ਕਰ ਲਾ, ਕੂਲਰ ਫੜੇ, ਐਦਾਂ ਦੀਆਂ ਗੱਲਾਂ ਕਰਦੀ ਵੇ।
ਨੀ ਛੱਡ ਦੇ ਗੱਲਾਂ, ਤੂੰ ਤੇ ਐਵੇਂ ਕਾਹਲੀ ਪੈ ਨੀ ਘਰ ਘਰ ਇਹੋ ਵਾਲੇ ਵੇਲਾ ਕਦੋਂ ਦੀਆਂ ਪਾਈਆਂ ਈ ਤੇ ਨਿਕਲੀ ਹੋਜੇ ਤੱਕ ਮਾਂ ਤੇਰੀ ਅਜੇ ਨਹੀਂ ਮੁੜੀ।
ਹਾਏ ਕਿੱਥੇ ਗਈ ਹੋਊਗੀ?
ਏਦਾਂ ਰਹਿੰਦੀ ਫੇਰਾ ਤੋਰੀ ਤੇ ਰਹਿੰਦੀ।
ਮਤਿਆਲ ਹੀ ਕਰਦੀ ਫਿਰ ਇਹਨੂੰ ਕੋਈ ਨਹੀਂ ਵੀ ਮੇਰੀ ਨੂੰਹ ਘਰੋਂ ਗਈ ਆ, ਮੈਂ ਘਰ ਬਵਾਂ, ਕੁੜੀ ਵੀਰ ਕੋ ਛੱਡ ਕੇ ਗਈ ਆ, ਤੇ ਵੀਰ ਵੀ ਪਤਾ ਨੀ ਕਿੱਧਰ ਨਿਕਲਿਆ ਈ।
ਹਾਂ ਕਰਦਾ ਵੀਰ ਤੇ ਤੇਰਾ ਹੋਣ ਗਿਆ ਇੱਧਰ ਨੂੰ ਆ ਜਾਣਾ ਉਹਨਾਂ ਨੇ ਤੇ ਹੁਣੇ ਤੇ, ਪਰ ਉਹਨੂੰ ਤੇ ਮਾਸਾ ਸੋਚਣਾ ਚਾਹੀਦਾ ਆ ਵੀ ਅਕਸਰ ਨੂੰ ਘਰ ਦੀ ਜ਼ਿੰਮੇਵਾਰੀ ਆ, ਏਦਾਂ ਹੀ ਨਿਕਲੀ ਰਹਿੰਦੀ।
ਆਹੋ ਠੀਕ।
ਜਦੋਂ ਦੀਆਂ ਆਈਆਂ ਵਾ ਕੁੱਕੜਾਂ ਵਾਂਗੂ ਲੜੀ ਜਾਂਦੀਆਂ, ਸਿਰ ਜੋੜ ਜੋੜ ਗੱਲਾਂ ਕਰੀ ਜਾਂਦੀਆਂ, ਪਤਾ ਨਹੀਂ ਕੀ ਇਹਨਾਂ ਨੇ ਖਾਧਾ ਆ।
ਹੁਣ ਕੀ ਹੱਲ ਹੋਊਗਾ? ਮੈਨੂੰ ਤਾਂ ਫਿਕਰ ਪਿਆ ਵਾ ਵੀ ਆਪਾਂ ਕਰਨਾ ਕੀ ਹੁਣ।
ਨਹੀਂ, ਜਦੋਂ ਦੀਆਂ ਤੁਸੀਂ ਆਈਆਂ ਇਹ ਮੂੰਹ ਜੋੜ ਜੋੜ ਗੱਲਾਂ ਕਰੀ ਜਾਂਦੀਆਂ, ਇਹ ਕਿਤੇ ਜ਼ਬਾਨ ਵੀ ਮੂੰਹ 'ਚ ਪਾ ਲਿਆ ਕਰੋ। ਹਾਂ ਹਾਂ, ਕਿਹੜੀਆਂ ਤੁਹਾਡੀਆਂ ਗੱਲਾਂ ਨਹੀਂ ਮੁੱਕਦੀਆਂ ਜਿਹੜੀਆਂ?
ਆ ਬਹਿ ਵੀਰ ਇੱਥੇ, ਤੇਰੇ ਕੰਮ ਨਹੀਂ ਮੁੱਕਣ ਡੇ, ਮੇਰਾ ਵੀ ਦੁੱਖ ਸੁਣ ਲਾ ਭੈਣ ਦਾ। ਬਹਿ ਕੁਰਸੀ ਇੱਥੇ ਕਰ।
ਤੁਹਾਡੇ ਹੀ ਰਾਹ ਵੇਖਣ ਡਏ ਆ ਵੀ ਸ਼ੌਂਕ ਨੂੰ ਨੀ ਲਿਆਈ ਉੱਥੇ, ਕੀ ਕੁਝ ਹੋਇਆ ਵਾ ਪਹਿਲਾਂ ਬਹੁਤ ਸੁਣੋ।
ਹਾਂ
ਹੁਣ ਕੀ ਰੌਲਾ ਪਿਆ?
ਵੀਰ, ਰੌਲਾ ਰਾਲਾ ਕੀ ਪੈਣਾ ਵਾ, ਤੈਨੂੰ ਕੀ ਦੱਸਾਂ, ਮੈਨੂੰ ਤੇ ਮੇਰੇ ਸਹੁਰਿਆਂ ਨੇ ਇੰਨਾ ਖਪਾਇਆ ਵਾ ਵੀ ਜਿਹੜਾ ਰਹੇ ਰੱਬ ਦਾ ਨਾਂ ਨਹੀਂ।
ਹਾਂ,
ਨਨਾਣ ਮੇਰੀ ਆਈ ਸੀ ਨਾ, ਤੇ ਉਹਨੂੰ ਮੇਰੀ ਸੱਸ ਛੱਡਣ ਚਲ ਗਈ ਉਹਦੇ ਸਹੁਰੇ, ਤੇ ਉੱਥੇ ਰਹੀ ਪੰਜ ਛੇ ਦਿਨ ਹੀ ਰਹੀ ਹੋਣੀ ਆ, ਤੇ ਕਿਤੇ ਚਾਬੀ ਜਿੰਦੇ 'ਚ ਲੱਗੀ ਰਹਿ ਗਈ। ਉਹ ਜਦੋਂ ਮੈਂ ਅੰਦਰ ਕੱਪੜੇ ਕੱਢਣ ਗਈ ਲੰਬਾਰੀ 'ਚ ਤੇ ਮੇਰਾ ਪੈ ਗਿਆ ਧਿਆਨ, ਮੈਂ ਕਿਹਾ ਹੈ ਚਾਬੀ ਹੜਬੜੀ 'ਚ ਵਿੱਚੇ ਛੱਡ ਗਈ ਆ। ਤੇ ਜਦੋਂ ਮੈਂ ਖੋਲਿਆ ਚ ਉਹ 'ਚ ਹੀ ਟੂੰਬਾਂ, ਮੈਂ ਟੂੰਬਾਂ ਉੱਥੋਂ ਕੱਢੀਆਂ ਤੇ ਚੁੱਕ ਕੇ ਤੇ ਆਪਣੇ ਪਜਾਮੇ 'ਚ ਰੱਖ ਕੇ ਤੇ ਜੋਬਨ ਦੇ ਕੱਪੜਿਆਂ 'ਚ ਰੱਖਤੀਆਂ। ਇਹ 'ਚ ਕੋਈ ਚੋਰ ਤੇ ਨਹੀਂ ਨਾ। ਮੈਂ ਮੈਂ ਕਿਹਾ ਚਲੋ ਜਦੋਂ ਆਊਗੀ ਮੈਂ ਦੇ ਦੂੰਗੀ, ਵੀ ਸੌ ਭੈਣ ਭਰਾ ਹੱਥ ਮਾਰ ਲੈਂਦਾ, ਕਿਤੇ ਚੋਰੀ ਹੋ ਗਿਆ ਮੇਰਾ ਨਾਂ ਲੱਗਣਾ। ਲੈ ਵੀ ਉਹ ਜਨਾਨੀ ਕਿੱਥੇ ਚੜੀ, ਪਿੰਡ ਦੀ ਜਨਾਨੀ ਆ ਗਈ, ਉਹਦੇ ਕੋਲ ਵੀ ਭੰਡ, ਕੁੜੀ ਫੋਨ ਕਰਕੇ ਸੱਦ ਲਈ, ਮਾਰਨ ਪੈ ਗਏ। ਜੋ ਇਹਨੇ ਮੇਰੇ ਮੇਰੀ ਪਰ ਜਿਹੜੀ ਨਨਾਣ ਆ, ਇਹਨੇ ਮੇਰੇ ਚਪੇੜਾਂ ਮਾਰੀਆਂ। ਲੈ ਵੀਰ, ਮੈਂ ਆਪਣੇ ਦੁੱਖ ਫੋਲਣ ਡਈ, ਤੂੰ ਗਾੜੀਆਂ ਖਿੜ ਖਿੜ ਕੇ ਹੱਸਣ ਡਿਆ ਵਾ।
ਅੱਛਾ, ਹਾਂ, ਤੇ ਹਾਸਾ ਨਿਕਲ ਹੀ ਜਾਣਾ ਸੀ। ਹੁਣ ਤੇਰੀ ਆਦਤ ਤੂੰ ਛੱਡੀ ਨਹੀਂ ਪੁਰਾਣੀ ਹੈ, ਨਿੱਕੇ ਹੁੰਦੇ ਜਿਹੜੀ ਤੇਰੀ ਚੋਰੀ ਦੀ ਆਦਤ ਸੀ ਛੱਡੀ ਤੂੰ?
ਹਾਏ ਰੱਬਾ, ਮੈਂ ਵੇਲਾ ਦੁੱਖ ਦੱਸਣਾ ਇਹਦੇ ਗਾੜੀਆਂ ਵੀਰ।
ਦੋ
ਲੈ ਦੱਸ ਕੀ ਤੁਸੀਂ ਨਿਆਣਿਆਂ ਵਾਲੀਆਂ ਗੱਲਾਂ ਛੇੜ ਕੇ ਬਹਿ ਗਏ ਜੇ? ਨਾ ਤੂੰ ਏਦਾਂ ਨਾ ਕਰ, ਉਹ ਤੁਹਾਨੂੰ ਆਪਣੇ ਰੋਣੇ ਰੋਣ ਡਈ।
ਨਹੀਂ, ਜੇ ਚਾਬੀ ਵਿੱਚ ਜਿੰਦੇ ਤੇ ਰਹਿ ਹੀ ਗਈ ਸੀ ਤੇ ਤੈਨੂੰ ਕੀ ਲੋੜ ਸੀ ਵਿੱਚੋਂ ਪੰਗਾ ਲੈਣ ਦੀ, ਵਿੱਚੋਂ ਟੂਮਾਂ ਕੱਢਣ ਦੀ? ਹੈ, ਤੂੰ ਚਾਬੀ ਰੱਖਦੀ ਤੇ ਆਪਣੇ ਕੋਲ ਰੱਖਦੀ ਚਾਬੀ ਕੱਢ ਕੇ।
ਤੇ ਵੀਰ ਘਰ ਹੀ ਮੇਰਾ, ਮੈਂ ਤੇ ਟੂੰਬਾਂ ਸਾਂਭੀਆਂ, ਤੈਨੂੰ ਕੀ ਪਤਾ ਜੋਬਨ ਨੇ ਮੇਰੇ ਜੁੰਡੇ ਘਮਾਏ, ਉਹਨੂੰ ਪੁੱਛ, ਸਭ ਕੁ ਉਹਨੇ ਦੱਸਿਆ ਵਾ।
ਉਹਨਾਂ ਨੇ ਤੇ ਫੋਨ ਲਾ ਕੇ ਸੱਦ ਕੇ ਤੇ ਮੈਂ ਤਾਂ ਆਖਿਆ ਕੀਤਾ ਕੀ ਗੱਲ ਹੋਈ ਆ, ਫੋਨ ਲਾਉਣ ਡਿਆ, ਤੇ ਮੈਂ ਤਾਂ ਇੱਥੋਂ ਭੱਜੋ ਭੱਜੀ ਚਲ ਗਈ। ਉਦੋਂ ਤੁਹਾਨੂੰ ਮੈਂ ਕਿਹਾ, ਮੈਂ ਕਿਹਾ ਮੈਂ ਚੱਲ ਪਤਾ ਤੇ ਲਵਾਂ, ਤੇ ਮੈਂ ਤੇ ਆਪ ਫਿਕਰਾਂ 'ਚ ਪਈ ਆ ਵੀ ਇਹਨੂੰ ਤੇ ਮੈਂ ਨਾਲ ਲੈ ਆਈ, ਇੰਨੀ ਉਹਨਾਂ ਬੇਇੱਜ਼ਤੀ ਕੀਤੀ, ਮੇਰੇ ਸਾਹਮਣੇ ਹੱਥੀਂ ਪਈ ਜਾਂਦੇ ਸੀ। ਚੱਲ ਜੇ ਗਲਤੀ ਹੋ ਵੀ ਗਈ ਹੋਊਗੀ, ਅਕਸਰ ਨੂੰ ਤਾਂ ਉਹਨਾਂ ਦੇ ਘਰ ਦੀ ਨੂੰਹ ਆਇਆ, ਏਦਾਂ ਥੋੜੀ ਬੇਇੱਜ਼ਤੀ ਕਰਵਾਈ ਜਾਵੇ।
ਉਹ ਦੋਤਾ ਵਾ ਤੇ ਉਹ ਅੰਤਰਾ ਮੁੱਕੀਆਂ ਮਾਰ ਮਾਰ ਕੇ ਉਹਨੇ ਮੇਰਾ ਜੀਣਾ ਹਰਾਮ ਕਰਤਾ। ਉਧਰੋਂ ਚੋਰੀ ਚੋਰਨੀ ਚੋਰਨੀ ਕਹਿੰਦਾ। ਦੱਸ ਮੈਂ ਐਡੀ, ਜੇ ਤੁਸੀਂ ਮੇਰੇ ਮਗਰ ਕਿਤੇ ਪੈਰਾ ਰੱਖੋ ਤੇ ਕਹਿ ਹੋ ਖੁਸਕ ਜਾਣ, ਮਗਰ ਤੇ ਆਉਣਾ ਨਹੀਂ ਤੁਸੀਂ ਕਿਤੇ।
ਤੇ ਹੁਣ ਕੰਮ ਤੇ ਕੰਮ ਹੀ ਇਦਾਂ ਦਾ ਹੀ ਤੁਸੀਂ ਕੀਤਾ ਤੇ।
ਹਾਏ ਹਾਏ, ਆ ਮਾਂ ਵਾ ਤੇ ਉਹ ਪਤਾ ਨਹੀਂ ਕਿੱਥੇ ਗਈ, ਕਦੋਂ ਦੀ ਮੈਂ ਆਈ ਆ, ਉਹ ਵੀ ਫਿਰ ਨਹੀਂ ਨਿਕਲੀ ਰਹਿੰਦੀ। ਕਾਹਦੀ ਮਾਂ ਵਾ, ਮਤਈਆਂ ਵੀ ਮਾਵਾਂ ਕਿਤੇ ਬਣ ਜਾਂਦੀਆਂ ਵਾ। ਉਹਨੇ ਪਤਾ ਨਹੀਂ ਅਜੇ ਤੈਨੂੰ ਕੀ ਕਹਿਣਾ ਵੀ ਤੂੰ ਇਹਨੂੰ ਲੈ ਆਈ ਆ, ਮੈਨੂੰ ਸਾਰਾ ਪਤਾ ਵਾ। ਮੈਨੂੰ ਕਿੱਥੇ
ਕਹਿਣਾ ਵਾ ਤੇ ਕਹਿਣ ਦੇਵੇ, ਹੁਣ ਮੈਂ ਉੱਥੇ ਛਿੱਤਰਾਂ 'ਚ ਥੋੜੀ ਛੱਡ ਆਉਣੀ ਸੀ।
ਹੁਣ ਤੂੰ ਤੇ ਮੇਰਾ ਸਕਾ ਵਾ, ਮੇਰਾ ਆਪਣਾ ਖੂਨ ਆ, ਉਹਨੂੰ ਮੈਂ ਕੀ ਕਵਾਂ? ਉਹਨੇ ਪਤਾ ਨਹੀਂ ਹੁਣ ਮੈਨੂੰ ਕੀ ਸੁਣਾਉਣੀਆਂ। ਵੇਖ ਲਈ, ਮੇਰੇ ਕੋ ਨਹੀਂ ਜਰੀਆਂ ਜਾਣੀਆਂ ਤੇ ਆਪੇ ਚੱਲ ਲਿਓ।
ਨਹੀਂ ਤੇ ਮੈਨੂੰ ਇੱਕ ਗੱਲ ਹੁਣ ਦੱਸ ਭੈਣ, ਇਹ ਫੋਨ ਆਇਆ ਇਹ ਚਲ ਗਈ ਹੈ, ਮੈਂ ਤਾਂ ਡੇਅਰੀ ਤੇ ਗਿਆ ਹਾਂ ਦੁੱਧ ਪਾਉਣ, ਨਿਆਣੀ ਤੇ ਮੈਂ ਉਹਨੂੰ ਨਾਲ ਲੈ ਗਿਆ ਵਿਚਾਰੀ ਨੂੰ ਵੀ ਚੱਲ ਅਸੀਂ ਚੱਲ ਜਾਂਦੇ ਆ, ਇਹ ਮਗਰੋਂ ਨਿਕਲ ਗਈ ਆ ਤੇ ਜਾਂ ਤੇ ਮੈਨੂੰ ਦੱਸ ਕੇ ਜਾਂਦੀ, ਮੈਨੂੰ ਫੋਨ ਕਰਦੀ।
ਤੈਨੂੰ ਤੇ ਇਹਨੇ ਕੀ ਦੱਸਣਾ ਮੇਰੀ ਸੱਸ ਨੇ ਕਿ ਪਤਾ ਨਹੀਂ ਨਨਾਣ ਨੇ ਫੋਨ ਕੀਤਾ, ਇਹ ਪਾਈ ਲੀੜੇ ਤੇ ਉਧਰ ਨੂੰ ਤੁਰ ਪਈ ਆ। ਇਹਨੇ ਮੈਨੂੰ ਫੋਨ ਜ਼ਰੂਰੀ ਲਾਉਣਾ ਨਹੀਂ ਸਮਝਿਆ ਵੀ ਮੈਂ ਆਪਣੀ ਨਨਾਣ ਨੂੰ ਤੇ ਪੁੱਛਾਂ ਵੀ ਕੀ ਹੋਇਆ, ਕੀ ਮਸਲਾ ਵਾ।
ਨਹੀਂ ਜੇ ਫਿਰ ਤੂੰ ਗਈ ਹਾਂ ਤੇ ਤੂੰ ਕੀ ਨਿਬੇੜ ਕੇ ਆਈ ਹੈ ਫਿਰ?
ਹੈਂ,
ਜੇ ਇਕੱਲੀ ਗਈ ਹਾਂ ਤੇ ਹੁਣ ਦੱਸ ਮੈਨੂੰ ਕੀ ਕੀ ਕਰਕੇ ਆਈ ਉੱਥੇ ਹੁਣ?
ਮੇਰੀ ਗੱਲ ਸੁਣੋ ਇੱਕ ਵਾਰੀ ਧਿਆਨ ਨਾਲ, ਨਿਬੇੜਦਾ ਉੱਥੇ ਮੈਂ ਕੀ, ਮੈਨੂੰ ਤਾਂ ਪਤਾ ਵੀ ਨਹੀਂ ਬਸ ਇੰਨੇ ਖਲਾਰੇ ਪਏ। ਮੈਂ ਕਿਹਾ ਕੋਈ ਮਾੜੀ ਮੋਟੀ ਗੱਲ ਆ ਕੀਤਾ ਕਿਉਂ ਅਗਲੀਆਂ ਦੀ ਹੁਣੇ ਆ, ਤੇ ਮੈਂ ਤੇ ਚਲੇਗੀ ਨਿਬੇੜ ਕੇ। ਤੇ ਹੁਣ ਇਹੋ ਆਈ ਵੀ ਇਹਨੂੰ ਮੈਂ ਲੈ ਆਈ ਜੇ, ਹੁਣ ਜਿੱਦਣ ਇੱਥੇ ਕੋਈ ਜੀ ਆਊਗਾ ਆ ਤੇ ਗੱਲ ਕਰਕੇ ਘਲਾਉਣੀ, ਓਦਾਂ ਨਹੀਂ ਘਲਾਉਣੀ।
ਮੈਂ ਏਦਾਂ ਨਹੀਂ ਜੇ ਜਾਣਾ ਹੁਣ ਕਿਸੇ ਜਾਂ ਬੰਦੇ ਇਕੱਠੇ ਕਰੋ, ਜਿਹੜੀ ਪੰਚਾਇਤ ਪਿੰਡ ਦੀ ਕਰੋ, ਮੈਂ ਤਾਂ ਜਾਣਾ, ਨਹੀਂ ਤੇ ਮੈਂ ਇੱਥੇ ਰਹਿਣਾ ਜੇ, ਮੈਂ ਨਹੀਂ ਜਾਣਾ ਕਿਤੇ, ਤੁਹਾਨੂੰ ਮੈਂ ਦੱਸ।
ਅਸੀਂ ਘਲਾਉਣੀ ਨਹੀਂ ਏਦਾਂ। ਆ ਪੰਚਾਇਤਾਂ ਨਾਲ ਨਾ ਹੋ, ਸਾਡੀ ਵੀ ਬੇਇੱਜ਼ਤੀ ਹੁੰਦੀ ਆ ਉੱਥੇ, ਅਗਲਿਆਂ ਨੇ ਦੱਸਣਾ ਵੀ ਗਹਿਣਾ ਗਾਂਹ ਕਰਦੀ ਫਿਰਦੀ ਸੀ।
ਹਾਂ ਤੇ ਜਦ ਅੱਛਾ
ਪੰਚਾਇਤਾਂ ਨਾਲ ਨਾ ਉਹ, ਉਹੀ ਇਕੱਲੇ ਆਉਣ।
ਤੇ ਹੁਣ ਤੇ
ਉਹਨਾਂ ਕਿਹੜਾ ਮੇਰੇ ਕੈਮਰੇ 'ਚ ਫੋਟੋ ਬਣਾਈ ਵੀ ਮੈਂ ਗਹਿਣਾ ਗਾਂਹ ਪਿਛਾਂਹ ਕਰਦੀ? ਮੇਰਾ ਘਰ ਹੀ, ਮੈਂ ਤਾਂ ਸਾਂਭਿਆ ਸੀ।
ਨਿਕਲਿਆ ਤੇਰੀ ਅਲਮਾਰੀ ਚੋਂ ਹੀ ਆ। ਆਹੋ, ਉਹਦੇ ਰੌਲਾ ਪਾਉਣ ਡਿਆ ਸੀ ਬਾਰ ਬਾਰ, ਆਂਦੇ ਸੀ ਸਾਡੇ ਕੋਲ ਵੀਡੀਓ ਹੈਗੀ। ਮੈਂ ਤਾਂ ਸ਼ਰਮ ਦੀ ਮਾਰੀ ਕੋਈ ਨਹੀਂ, ਆਂਦੇ ਸੀ ਅਸੀਂ ਵੀਡੀਓ ਬਣਾਈ ਆ। ਜੇ ਕੱਲ ਨੂੰ ਉਹਨਾਂ ਨੇ ਚਾਰ ਬੰਦਿਆਂ 'ਚ ਵੀਡੀਓ ਰੱਖਤੀ, ਨੈਟ ਤੇ ਚਾੜਤੀ, ਤੇ ਹਾਂ ਅਸੀਂ ਕਿੱਥੋਂ ਜੋਗੇ ਰਵਾਂਗੇ? ਹੈ ਕਿਤੇ ਮੂੰਹ 'ਚ ਦਿੰਦੇ ਸੀ ਧਮਕੀਆਂ।
ਹਾਏ, ਤੇ ਵੀਡੀਓ ਵੀ ਬਣਾ ਲਈ ਆ ਉਹਨਾਂ ਨੇ।
ਮੈਂ ਨੀ ਕਰਨਾ ਕੇਸ ਮਾਰ ਛੱਡੀ, ਮੈਂ ਨੀ ਵੀਡੀਓ ਵਾਲੀ ਗੱਲ ਵੱਲ ਧਿਆਨ ਦਿੱਤਾ ਵੀ ਬਣਾਈ
ਉਹ ਚਾਰ ਸੌ
ਤੇ
ਕਿ ਨਹੀਂ।
ਵੀਹ
ਮੈਨੂੰ ਫੋਨ ਕਰਕੇ ਸੱਦ ਹੀ ਲੈਂਦੀ, ਮੈਂ ਹੀ ਕੁਛ ਨਿਬੇੜਾ ਕਰ ਆਉਂਦਾ ਉੱਥੇ। ਆ ਗਈ ਆ ਡੁੰਨ ਵਟਾ ਬਣ ਕੇ ਤੂੰ ਵੀ ਉਧਰੋਂ ਮਾਰਿਆ ਤੇ ਚੜ ਕੇ ਆਣੂ ਆ ਗਈ ਆ।
ਤਾਂ ਹੀ ਤੇ ਤਾਂ ਹੀ ਤੇ ਸਿਆਣੇ ਕਹਿੰਦੇ
ਕੋਈ ਨਹੀਂ, ਹੁਣ ਉਹਨਾਂ ਨੇ ਆਉਣਾ ਆ, ਆਉਣਗੇ ਮਗਰ। ਮੈਂ ਕਿਹਾ ਸੀ, ਮੈਂ ਕਿਹਾ ਆਓਗੇ ਤੇ ਲੈ ਆਇਓ, ਆਪੇ ਆਉਣਗੇ, ਆਪਣੀ ਲੋੜ ਨੂੰ ਆਉਣਾ, ਕਿੱਥੇ ਜਾਣਗੇ ਹੋਰ, ਇਹ ਤੋਂ ਬਗੈਰ ਕੀ ਕਰ ਲੈਣਗੇ।
ਹੁਣ ਉਹ ਤੇ ਬੜੀ ਚਾਰ ਸੌ ਵੀਹ ਜਨਾਨੀਆਂ ਵਾ ਦੋਵੇਂ, ਉਹ ਤੇ ਆਂਦੀ ਹੋਣੀ ਵੀ ਚਲ ਗਏ ਤੇ ਹੁਣ ਵਿਹੜਾ ਖੁੱਲਾ, ਕਿਤੇ ਉਹ ਜਾਣ ਦਾ ਨਾਂ ਲਊ ਤੇ ਆਖੀ ਉਹਨੇ ਨੀ ਉਹ ਜਾਣਾ।
ਤੂੰ ਕੋਈ ਗੱਲ ਨਹੀਂ, ਤੂੰ ਆ ਉਹ ਨੰਬਰ ਲੱਭ ਆਪਣੇ ਨਨਾਣਵਈਏ ਦਾ, ਉਹਨਾਂ ਨੂੰ ਫੋਨ ਲਾ ਕੇ ਆ ਤੇ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀਏ।
ਲੈ ਆਹ ਤੇ ਮੇਰੇ ਦਿਮਾਗ 'ਚ ਆਈ ਨੀ, ਨੰਬਰ ਕੀ ਲੱਭਣਾ, ਨੰਬਰ ਮੇਰੇ ਕੋਲ ਹੈਗਾ ਵਾ। ਉਹ ਤੇ ਸੱਚੀ ਇੰਨੇ ਇਹਦੇ ਹੱਥੋਂ ਦੁਖੀ ਆ, ਇਹਨੇ ਤੇ ਉਹਨਾਂ ਨੂੰ ਖਾ ਹੀ ਲਿਆ। ਉਹ ਬੁੜੀ ਵਿਚਾਰੀ ਸਲੈਪਾਂ ਫੜ ਫੜ ਰੋਟੀਆਂ ਲਾਉਂਦੀ ਫਿਰਦੀ, ਤੇ ਇਹ ਇਹ ਝੋਟੇ ਵਰਗੀ ਇੱਥੇ ਬੈਠੀ ਆਣ ਕੇ ਮਾਂ ਦੇ ਸਿਰ ਤੇ ਐਸ਼ ਕਰਨ ਡਈ ਆ। ਏਦਾਂ ਕਰਦੇ ਆ ਵੀਰ, ਮੈਂ ਤੇ ਕਹਿੰਨੀ ਆ ਅਸੀਂ ਤਿੰਨੇ ਚੱਲੀਏ ਤੇ ਉਥੇ ਨਿੱਕੀ ਨਿੱਕੀ ਗੱਲ ਦੱਸ ਕੇ ਆਈਏ, ਪ੍ਰਾਹੁਣਾ ਤੇ ਸਾਡਾ ਇੰਨਾ ਅੜਬ ਵਾ, ਵੇਖੀ ਸਹੀ ਇਹਦੇ ਗੁੱਤੇ ਵਾਲ ਕਿੱਦਾਂ ਦਿੰਦਾ ਵਾ। ਹੈਂ ਜੇ
ਮੈਂ ਰਹਿਨੀ ਆ ਤੇਰੇ ਕੋ ਨਹੀਂ ਸਰਿਆ, ਜਦੋਂ ਨੇ ਤੇਰੇ ਚਪੇੜ ਮਾਰੀ ਜੁੰਡਿਓਂ ਫੜ ਕੇ ਰੱਖਦੀ ਆ ਥੱਲੇ, ਫਿਰ ਜੋ ਹੁੰਦੀ ਫਿਰ ਵੇਖੀ ਜਾਂਦੀ।
ਹਾਏ ਹਾਏ ਭਾਬੀ ਕਿੱਦਾਂ ਜੁੰਡਿਓ ਫੜ ਕੇ ਥੱਲੇ ਰੱਖਦੀ, ਵੇਖ ਲੈ ਵੀਰ ਕਮਲੀਆਂ ਗੱਲਾਂ ਕਰਦੀ। ਮੈਂ ਕੱਲੀ ਉਹ ਤਿੰਨ, ਅਗਲੇ ਨੇ ਗੋਡੇ ਥੱਲੇ ਰੱਖ ਲੈਣੀ ਸੀ ਤੇ ਮੈਨੂੰ ਛਡਾਉਣਾ ਕਿੰਨੇ ਸੀ? ਉਸ ਟਾਈਮ ਤੇ ਤੇ ਮੇਰਾ ਬੰਦਾ ਵੀ ਉਹ ਤੇ ਉਹਨਾਂ ਵੱਲ ਹੋਇਆ ਸੀ।
ਜੇ ਤੇਰੇ ਦੋ ਮਾਰਦੇ, ਇੱਕ ਤੇ ਸਾਵੀਂ ਮਾਰਦੀ ਓ ਗਾੜੀਆਂ, ਚਾਰ ਮਾਰਦੇ ਦੋ ਤੇ ਜਵਾਬ ਦਿੰਦੀ ਓ, ਕੁਛ ਨਾ ਕੁਛ ਤੇ ਕਰਦੀ ਓ। ਹੁਣ ਅਸੀਂ ਤੇ ਹੁਣ ਕੀ ਕਰ ਸਕਦੇ ਆ, ਉਹਨਾਂ ਕੋਲ ਹੀ ਗੱਲ ਪਹੁੰਚੇ।
ਨਾ ਤੇ ਕੀ ਕਰ ਲੈਣਾ ਸੀ ਇਕੱਲੀ ਨੇ, ਐਵੇਂ ਆਪਣਾ ਰਾਮ ਰੌਲਾ ਪਾਈ ਜਾਨੀ ਆ।
ਆਹ ਵੇਖ ਲਾ, ਉਹ ਤੇ ਜੋਬਨ ਵੀ ਉਹਨਾਂ ਵੱਲ ਹੋਇਆ ਸੀ, ਉਹ ਵੀ ਰਲਿਆ ਸੀ, ਮੈਨੂੰ ਕਿਸੇ ਨੇ ਉੱਥੇ ਬਖਸ਼ਣਾ ਸੀ?
ਜੋ ਕਰਨਾ ਤੇਰੇ ਭਰਾ ਨੇ ਕਰਨਾ ਹੀ ਓ। ਤੈਨੂੰ ਮੈਂ ਦੱਸਾਂ, ਆਹ ਜਿਹੜੀ ਤੇਰੀ ਮਾਂ ਜਿਹਨੂੰ ਤੂੰ ਮਾਂ ਮਾਂ ਕਰਦੀ ਫਿਰਦੀ ਆਂ, ਵੇਲਾ ਉਹਨੇ ਆਵਾਜ਼ ਸੋਈ ਨਾ ਲਈ ਤੇ ਨਾ ਉਹਨੇ ਤੇਰੀ ਲੈਣੀ ਓ, ਮੈਂ ਤੈਨੂੰ ਦੱਸਦਾ।
ਤੇ ਏਦਾਂ ਹੀ ਫਿਰਦੀ ਰਹਿੰਦੀ, ਏਦਾਂ ਹੀ ਸਾਰਾ ਦਿਨ।
ਏਦਾਂ ਹੀ ਆ, ਤੇਰੇ ਸਾਹਮਣੇ ਆ ਜਾਣਾ, ਵੇਖ ਲਈ ਕਿਹੜੇ ਵੇਲੇ ਆਉਣਾ, ਤਾਰੇ ਚੜਿਆਂ ਤੋਂ ਆਉਣਾ ਉਹਨੇ।
ਤੇ ਆ ਹੀ ਜਾਣਾ ਉਹਨੇ, ਕਰ ਲਈ ਗੱਲ ਉਹਦੇ ਨਾਲ।
ਹੁਣ ਵੀਰ ਏਦਾਂ ਕਰੀਏ, ਸੁਣ ਲਓ ਮੇਰੀ ਗੱਲ, ਉੱਥੇ ਪਹੁੰਚੀਏ, ਸਿਆਣੇ ਆਂਦੇ ਆ ਜਦੋਂ ਉਂਗਲ ਘਿਓ ਸਿੱਧੀ ਉਂਗਲ ਨਾਲ ਨਿਕਲੀ
ਨਾ
ਆਪ ਟੇਢੀ ਕਰਨੀ ਪੈਂਦੀ ਹੈ।
ਨਿਕਲੇ ਤੇ ਟੇਢੀ ਕਰਨੀ ਪੈਂਦੀ ਆ, ਤੇ ਉਂਗਲ ਟੇਢੀ ਕਰੀਏ ਤੇ ਇਹਦੇ ਕੰਨਾਂ 'ਚ ਸਾਰੀਆਂ ਗੱਲਾਂ ਵਾੜੀਏ, ਫੇਰ ਵੇਖੀ ਉੱਥੋਂ ਕਿੱਦਾਂ ਟੀਲੇ ਮਾਰਦੇ ਆਉਂਦੇ ਮਾਂ ਪੁੱਤ।
ਅਸਲ ਦੇ ਵਿੱਚ ਜਿੱਥੋਂ ਤੱਕ ਮੈਨੂੰ ਲੱਗਦਾ ਵਾ ਇਹ ਉਹਨਾਂ ਕੋਈ ਗੱਲ ਹੀ ਨਹੀਂ ਕਰਦੀ।
ਉਹਨਾਂ ਨੂੰ ਦੱਸਦੀ ਨੀ, ਇਹਨੇ ਤੇ ਆ ਵੀ ਨੀ ਗੱਲਾਂ ਦੱਸੀਆਂ ਹੋਣੀਆਂ ਵੀ ਉੱਥੇ ਏਦਾਂ ਹੋਇਆ ਤੇ ਏਦਾਂ, ਇਹਨੇ ਨੀ ਕੋਈ ਦੱਸਦੀ ਇਹ ਚੰਗੀ।
ਆ ਉਹਨਾਂ ਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ। ਹੂੰ
ਤੇ ਮੇਰੀ ਗੱਲ ਸੁਣੋ, ਆਪਾਂ ਚੁੱਪ ਚਪੀਤੇ ਹੀ ਜਾਈਏ ਫਿਰ, ਹੈਂ?
ਹਾਂ, ਦੱਸਣਾ ਨੀ ਕਿਸੇ ਨੂੰ, ਫੋਨ ਕਰੀ ਫੋਨ ਕਰੀਏ ਹੀ ਨਾ।
ਕਿਸੇ ਨੂੰ ਲੋੜ ਹੀ ਕੀ ਆ ਫੋਨ ਕਰਨ ਦੀ? ਆ
ਜੇ ਫੋਨ ਕੀਤਾ ਅਗਲੇ ਚੁਕੰਨੇ ਹੋ ਜਾਣਾ, ਕੀਤਾ ਆਪ ਉੱਥੇ ਹੋਵੇ। ਮੈਨੂੰ ਇੱਥੋਂ ਤੱਕ ਲੱਗਦਾ ਵੀ ਅਜੇ ਤੱਕ ਜਾਣ ਵਾਲੀ ਨਹੀਂ ਆ। ਹੁਣ ਤੇ ਉਹਨੂੰ ਖੁੱਲੀਆਂ ਛੁੱਟੀਆਂ ਮਿਲੀਆਂ, ਅਲਮਾਰੀਆਂ ਫੁੱਲ ਲੀੜੇ ਪਾਊ ਵੰਨ ਸਵਨੇ ਲਿਪਸਟਿਕਾਂ, ਮੇਰੇ ਇੰਨੇ ਇੰਨੇ ਮਹਿੰਗੀਆਂ ਚੀਜ਼ਾਂ, ਉਹ ਤੇ ਹੁੰਦਿਆਂ ਨਹੀਂ ਮੇਰੇ ਉੱਥੇ ਟਲਦੀ, ਤੇ ਮਗਰੋਂ ਉਹਨਾਂ ਕੀ ਕਰਨਾ ਵਾ।
ਤੂੰ ਮਾਤਾ ਮਾਤਾ ਦੇ ਤੂੰ ਚੁੱਕਣੀ ਤੇ ਉਹਨਾਂ ਨੇ ਕੀ ਹੁਣ ਤੇਰਾ ਤੇ
ਲੱਲੀਆਂ ਵਾ,
ਤੇ ਉਹ
ਕਰਨਾ?
ਹਾਏ ਹਾਏ ਕੁੜੀ ਨੇ
ਲੈ ਲੀਆਂ ਖੋਲੀਆਂ
ਅੱਛਾ, ਮਾਂ ਕੋਲੇ ਹੀ ਆ ਖੜੇ।
ਲੱਲੀ ਆਪਣੇ ਹੱਥ ਲੱਲਾ ਨੀ ਆ ਵੀ ਵੀਰ ਮੇਰਾ ਨਾ ਸੱਚੀ ਲੱਲਾ ਹੀ ਆ।
ਨਹੀਂ ਖੋਲੀਆਂ, ਪੂਰੀ ਗੱਲ ਵੱਲ ਧਿਆਨ ਦੋ।
ਨਹੀਂ ਜਾ ਭੈਣ, ਜੇ ਤੂੰ ਚੁੱਕ ਹੀ ਲਏ ਫਿਰ ਦੇਂਦੀ ਨਾ ਵਾਪਸ।
ਨਾਲੇ ਤੇ ਲਿੱਲੀਆਂ
ਵੇ ਭਰਾਵਾ, ਅਗਲਿਆਂ ਤੇ ਜ- ਲੈ ਚਾਬੀ ਲੈ ਕੇ ਮੇਰੇ ਕੋਲ ਚੁੰਨੀ ਦੇ ਪੱਲਿਓਂ ਚਾਬੀ ਖਲਾਈ ਤੇ ਲੋਕ ਖੋਲਿਆ ਤੇ ਟੂੰਬਾਂ ਕੱਢ ਲੀਆਂ ਵਾ, ਤੇ ਹੁਣ ਉਹ ਕੁੜੀ ਨੇ ਕਿੱਥੇ ਦੇਣੀਆਂ ਵਾ, ਉਹ ਤੇ ਹੁਣ
ਖੋਲੀਆਂ ਅਗਲਿਆਂ ਖੋਲੀਆਂ।
ਅਗਲੀ ਨੇ ਟੂੰਬਾਂ ਵੀ ਲੈ ਲਈਆਂ, ਨਾਲੇ
ਗਈਆਂ ਬਸ। ਹਾਂ, ਬੇਇੱਜ਼ਤੀ
ਆਹ
ਗੋਡਾ ਵੀ ਧੌਣ ਤੇ ਰੱਖ ਲਿਆ, ਕੀ ਫਾਇਦਾ ਹੈ?
ਵੀ ਕਰ ਲਈ, ਰੱਖ ਲਿਆ।
ਤਾਂ ਹੀ ਤੇ ਮੈਂ ਨਹੀਂ ਮੈਂ ਜਦੋਂ ਤੁਹਾਡਾ ਗਹਿਣਾ ਤੁਹਾਨੂੰ ਮਿਲ ਗਿਆ ਤੁਸੀਂ ਮਿੱਟੀ ਪਾਓ ਗੱਲ ਤੇ, ਮੈਨੂੰ ਸੱਦ ਕੇ ਗੱਲ ਨੂੰ ਜੇ ਵਧਾਈ ਯਾਰ ਫਿਰ ਵਧਣ ਦੋ, ਆਹ ਫਿਰ ਕਾਹਦੀ ਗੱਲ ਆ।
ਹਾਂ, ਫਿਰ ਆਂਦੀਆਂ ਜਿੱਦਾਂ ਦੁੱਧ ਚ ਬੰਧਾਣੀ ਪਾਈ, ਉਹ ਵਧਾਈ ਜਾਂਦੀਆਂ, ਗੱਲਾਂ ਕਰੀ ਜਾਂਦੀਆਂ, ਉਹੋ ਜਿਹਾ ਦੋਤਾ।
ਆਹ ਆਪਾਂ ਏਦਾਂ ਕਰੀਏ ਜ਼ਿਆਦਾ ਟਾਈਮ ਨਾ ਪਾਈਏ, ਇਹ ਨਾ ਵੀ ਮੁੜ ਕੇ ਉੱਥੋਂ ਉਹ ਮਾਂ ਪੁੱਤ ਆ ਜਾਣ, ਪਹਿਲਾਂ ਜਾ ਕੇ ਉਹਦੀਆਂ ਕਰਤੂਤਾਂ ਦੱਸੀਏ।
ਮੈਂ ਤੇ ਆਨੀ ਸਵੇਰੇ ਚੱਲੀਏ,
ਸਵੇਰੇ ਚੱਲ ਜੀਏ, ਚੱਲ ਜੀਏ ਸਵੇਰੇ।
ਸਵੇਰੇ ਤੜਕੇ ਫਿਰ ਨਿਕਲੀਏ
ਤੜਕੇ ਫੜੀਏ ਤੇ ਉੱਥੇ ਵੇਹਨੇ ਜਾ ਕੇ ਤੇ ਵੇਖੀ ਫਿਰ ਸਾਡਾ ਪ੍ਰਾਹੁਣਾ ਤੇ ਵੇਖੀ ਸਹੀ ਕਿੱਦਾਂ ਤੇ ਗੁੱਤੇ ਵਲ ਦੇ ਕੇ ਲਿਆਉਂਦਾ, ਉਹਨੂੰ ਤੇ ਗੱਲਾਂ ਦਾ ਹੀ ਨਹੀਂ ਪਤਾ।
ਆਹੋ ਨਹੀਂ ਆਪਾਂ ਉਹਨਾਂ ਨਾਲ ਗੱਲ ਮੁਕਾ ਲੈਣੀ ਵੀ ਜੇ ਇਹਨੇ ਉੱਥੇ ਜਾਣਾ ਤਾਂ ਅਸੀਂ ਆਪਣੀ ਕੁੜੀ ਨਿਕਲਣੀ, ਜੇ ਉਹ ਆਊਗੀ ਸਾਡੀ ਜਾਊ ਗੱਲ ਮੁੱਕੀ, ਤੁਰੇ ਫਿਰਨ ਫਿਰ ਜਿੱਦਾਂ ਦੇ ਹੈਗੇ ਆ।
ਬਸ ਬਸ। ਹਾਂ, ਮੇਰੀ ਸੁਣ ਲਓ ਗੱਲ ਦੋਵੇਂ ਜਾਣੇ, ਮਾਂ ਤੇ ਆ ਸਾਡੀ ਮਤਈ, ਤੇ ਜੇ ਕਿਤੇ ਆਹ ਗੱਲ ਦਾ ਉਹਨੂੰ ਪਤਾ ਲੱਗ ਗਿਆ ਨਾ ਉੱਥੇ ਪਹੁੰਚਣਾ, ਇਹਨੇ ਮਾਰਨੇ ਮਿੱਠੇ ਪੋਚੇ। ਇਹਨੂੰ ਵੀ ਨੀ ਅਸੀਂ ਦੱਸਣਾ, ਚੁੱਪ ਚਪੀਤੇ ਚੱਲ ਜਾਣਾ। ਤੇ ਜੇ ਪੁੱਛੂਗੀ ਨਾ ਕਿੱਥੇ ਚੱਲੇ, ਆਖਾ ਬਾਬੇ ਭੂਰੇ ਨੇ ਤੇ ਮੱਥਾ ਟੇਕਣ ਚੱਲੇ, ਸੁੱਖਣਾ ਹੀ ਲਾਉਣ ਚੱਲੇ ਆ।
ਤੂੰ ਨਾ ਹੀ ਨਾ ਲਈ ਵੀ ਲੜ ਕੇ ਆਈ ਆ, ਚੁੱਪ ਕੀਤੀ ਰਹੀ, ਆਖਾਂਗੇ ਓਦਾਂ ਹੀ ਆ ਗਈ।
ਮੈਂ ਖੁਸ਼ੀ ਖੁਸ਼ਾਲੀ ਆਈ, ਮੇਰਾ ਜੀ ਕੀਤਾ ਸੀ ਮਿਲਣ ਨੂੰ ਆ ਨਿੱਕੀ ਨੂੰ, ਤੇ ਮੈਂ ਤਾਂ ਆਈ ਆ ਹਨਾ।
ਆਹੋ ਆਹ ਹੋਰ ਫਿਰ ਕੀ ਕਰਨਾ, ਪਤਾ ਵਾ ਇਹਨੇ ਨੀ ਸਾਡਾ ਸਾਥ ਦੇਣਾ।
ਨਾ ਇਹਨੇ ਕਿੱਥੇ ਦੇਣਾ ਵਾ, ਦੇਣ ਜੋਗੀ ਹੁੰਦੀ ਤੇ ਪਹੁੰਚਦੀ ਨਾ ਉੱਥੇ। ਮਿਹਣੇ ਸੁਣ ਡਈ ਮੈਂ ਰੋਜ਼ ਦੇ।
ਨੀ ਭੈਣਾ ਤੂੰ ਤੇ ਉਹਦੇ ਮਗਰ ਲੱਗ ਕੇ ਫੇਰ ਕਹਿ ਦੇਣਾ ਮੇਰੀ ਭਰਜਾਈ ਨੀ ਚੰਗੀ, ਜਦੋਂ ਮੈਂ ਚੱਲੀ ਹਾਂ ਉਦੋਂ ਵੀ ਇਹੋ ਕੁਝ ਸੀ, ਤੂੰ ਕਿਉਂ ਚੱਲੀ ਆ, ਤੂੰ ਮਗਰ ਲਾ ਲੈਨੀ ਆ। ਮੈਂ ਫੇਰ ਆਖ ਦਿੰਨੀ ਆ ਜੇ ਤੇਰੇ ਨਾਲ ਅਹੀਂ ਨਾ ਵਰਤਿਆ ਤੇ ਫਿਰ ਤੇਰੇ ਨਾਲ ਵਰਤੂ ਕੌਣ ਆ।
ਜੇ ਤੁਸੀਂ ਵਰਤੋਗੇ ਤੇ ਮੈਂ ਤੁਹਾਡਾ ਸਾਥ ਬੜਾ ਹੀ ਦਊਂਗੀ ਧਰਮ ਨਾਲ, ਤੁਸੀਂ ਮੇਰੇ ਨਾਲ ਵਰਤ ਕੇ ਤੇ ਵੇਖੋ, ਉਹਦੇ ਮਗਰ ਨਾ ਲੱਗਿਓ।
ਨਾ। ਨਹੀਂ, ਸਾਨੂੰ ਕੀ ਲੋੜ ਆ ਭੈਣ ਕਿਸੇ ਦੇ ਮਗਰ ਲੱਗਣ ਦੀ? ਕੀ ਗੱਲ, ਸਾਡਾ ਆਪਦਾ ਦਿਮਾਗ ਨਹੀਂ ਕੰਮ ਕਰਦਾ?
ਹਾਂ।